Ludhiana ਦੇ ਹਲਕਾ ਵੈਸਟ ਦੀ ਜ਼ਿਮਨੀ ਚੋਣ ਦੇ ਵਿੱਚ ਸਿਆਸਤ ਤੇਜ਼ ਹੋ ਚੁੱਕੀ ਹੈ। ਹਰ ਪਾਰਟੀ ਇਸ ਇਲੈਕਸ਼ਨ ਨੂੰ ਜਿੱਤਣ ਦੇ ਲਈ ਆਪਣਾ ਪੂਰਾ ਜ਼ੋਰ ਲਗਾ ਰਹੀ ਹੈ। ਉੱਥੇ ਹੀ ਰਾਜਨੀਤਿਕ ਪਾਰਟੀਆਂ ਵੱਲੋਂ ਇੱਕ ਦੂਜੇ ਦੇ ਵਰਕਰਾਂ ਅਤੇ ਲੀਡਰਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਿਲ ਕਰਵਾਇਆ ਜਾ ਰਿਹਾ ਹੈ ਤੇ ਕੱਲ ਕਾਂਗਰਸ ਦੇ ਵੱਲੋਂ ਕਮਲਜੀਤ ਸਿੰਘ ਕੜਵਲ ਨੂੰ ਸ਼ਾਮਿਲ ਕਰਵਾਏ ਜਾਣ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਬੀਜੇਪੀ ਅਤੇ ਕਾਂਗਰਸ ਦੇ ਕਈ ਵਰਕਰਾਂ ਨੂੰ ਆਪ ਦੇ ਵਿੱਚ ਸ਼ਾਮਿਲ ਕਰਵਾਇਆ ਗਿਆ। ਇਸ ਮੌਕੇ ਤੇ ਇੱਕ ਵੱਡੀ ਪ੍ਰੈਸ ਕਾਨਫਰੰਸ ਵੀ ਰੱਖੀ ਗਈ ਹੈ, ਜਿੱਥੇ ਕਿ ਸ਼ਾਮਿਲ ਕੀਤੇ ਗਏ ਪਾਰਟੀ ਵਰਕਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਸਿਆਸੀ ਹਲਚਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਮਦਨ ਲਾਲ ਬੱਗਾ ਤੇ ਅਸ਼ੋਕ ਪਰਾਸ਼ਰ ਪੱਪੀ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ।
ਜਿਮਨੀ ਚੋਣ ਦੇ ਲਈ ਅੱਜ ਬੀਜੇਪੀ ਦੇ ਕਈ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਵੀ ਕੀਤੇ ਗਏ ਔਰ ਨਾਲ ਹੀ ਸਭ ਤੋਂ ਬੜੀ ਗੱਲ ਹੈ ਕਿ ਆਮ ਆਦਮੀ ਪਾਰਟੀ ਆਪਣਾ ਕੁਨਬਾ ਵਧਾਉਂਦੀ ਹੋਈ ਨਜ਼ਰ ਆ ਰਹੀ ਹੈ। ਦੂਜੇ ਪਾਸੇ ਕਾਂਗਰਸ ਵੀ ਇਸੀ ਤਰ੍ਹਾਂ ਦੀ ਜਿਹੜੀ ਹੈ ਰਣਨੀਤੀ ਅਪਣਾਏ ਹੋਏ ਆ, ਉਹਨਾਂ ਵੱਲੋਂ ਵੀ ਲਗਾਤਾਰ ਜਿਹੜੇ ਨੇ ਬੀਜੇਪੀ ਦੇ ਔਰ ਦੂਸਰੇ ਲੋਕ ਜਿਹੜੇ ਨੇ ਸ਼ਾਮਲ ਕੀਤੇ ਜਾ ਰਹੇ ਨੇ। ਪਹਿਲਾਂ ਗੱਲ ਕਰ ਲੈਂਦੇ ਹਾਂ ਆਮ ਆਦਮੀ ਪਾਰਟੀ ਦੀ, ਕਿਉਂਕਿ ਅੱਜ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਮੇਰੇ ਨਾਲ ਮੌਜੂਦ ਨੇ ਚੌਧਰੀ ਮਦਨ ਲਾਲ ਬੱਗਾ ਜੀ। ਬੱਗਾ ਜੀ, ਲਗਾਤਾਰ ਜ਼ੋਰ ਲਗਾਇਆ ਜਾ ਰਿਹਾ ਹੈ ਕਿ ਵਿਰੋਧੀ ਪਾਰਟੀਆਂ ਦੇ ਲੋਕ ਸ਼ਾਮਲ ਕੀਤੇ ਜਾਣ।
ਨਹੀਂ, ਜ਼ੋਰ ਨਹੀਂ ਲਗਾਇਆ ਜਾ ਰਿਹਾ। ਮੈਂ ਤਾਂ ਕਹਾਂਗਾ ਕਿ ਲੋਕਾਂ ਨੂੰ 3 ਸਾਲ ਦੇ ਕੀਤੇ ਕੰਮ ਨਜ਼ਰ ਆ ਰਹੇ ਨੇ। 3 ਸਾਲ ਦੀ ਜੋ ਸਾਡੇ ਮਾਨਯੋਗ ਸਾਡੇ ਪੰਜਾਬ ਦੇ ਸੀਐਮ ਸਰ ਭਗਵੰਤ ਸਿੰਘ ਮਾਨ ਦੀ ਕਾਰਜਸ਼ੈਲੀ ਔਰ ਉਹਨਾਂ ਦੇ ਕੰਮ ਕਰਨ ਦਾ ਸਟਾਈਲ, ਕਿਉਂਕਿ ਪਿਛਲੀਆਂ ਰਵਾਇਤੀ ਪਾਰਟੀਆਂ ਆਖਰੀ ਸਾਲ 'ਚ ਕੰਮ ਕਰਦੀਆਂ ਸੀਗੀਆਂ, ਪਰ ਸਾਡੀ ਪਾਰਟੀ ਨੇ, ਆਮ ਆਦਮੀ ਪਾਰਟੀ ਜੋ ਸਰਕਾਰ ਬਣੀ ਹੈ, ਪਹਿਲੇ ਦਿਨ ਤੋਂ ਹੀ ਲੋਕਾਂ ਦੇ ਵਿੱਚ ਲੋਕਾਂ ਦੇ ਕੰਮ ਕਰਨੇ, ਡਿਵੈਲਪਮੈਂਟ ਤੇ ਖਾਸ ਤੌਰ ਤੇ ਬਹੁਤ ਜੰਗੀ ਪੱਧਰ ਤੇ ਡਿਵੈਲਪਮੈਂਟ ਚੱਲ ਰਹੀ ਹੈ। ਲੋਕਾਂ ਨੇ ਦੇਖਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਇਹ ਜੋ ਕਹਿੰਦੀ ਉਹ ਕਰਦੀ ਹੈ ਔਰ ਜਿੰਨੀਆਂ ਸਾਡੀ ਗਰੰਟੀਆਂ ਸੀ ਅਸੀਂ ਇੱਕ ਇੱਕ ਕਰਕੇ ਪੂਰੀਆਂ ਕਰਤੀਆਂ। ਉਸ ਦੇ ਨਾਲ ਨਾਲ ਜੋ ਵਿਕਾਸ ਹੋਇਆ ਉਸ ਕਰਕੇ ਲੋਕ ਅੱਜ ਸ਼ਾਮਲ ਹੋ ਰਹੇ ਨੇ। ਇਹ 'ਚ ਕੋਈ ਜ਼ੋਰ ਲਾਉਣ ਲਈ, ਜ਼ੋਰ ਮੈਸ਼ ਕਰਨ ਲਈ ਗੱਲ ਨਹੀਂ, ਇੱਕ ਸੋਚ ਬਣੀ ਹੈ ਲੋਕਾਂ ਦੀ ਕਿ ਆਮ ਆਦਮੀ ਪਾਰਟੀ ਦਾ ਸਾਥ ਦਿਓ, ਕਿਉਂਕਿ ਲੁਧਿਆਣੇ 'ਚ ਬਾਈ ਇਲੈਕਸ਼ਨ ਵੈਸਟ ਕੌਂਸੀ 'ਚ ਹੋ ਰਹੇ ਨੇ, ਉਹ ਬਹੁਤ ਵੱਡੇ ਮਾਰਜਨ ਅਸੀਂ ਜਿੱਤਾਂਗੇ, ਕਿਉਂਕਿ ਜਿਹੜਾ ਸਾਡਾ ਪਰਿਵਾਰ ਵੱਡਾ ਹੋ ਰਿਹਾ ਉਹ ਤਾਂ ਮੁਬਾਰਕਾਂ ਹੈ ਹੀ ਨੇ, ਪਰ ਕਿਤੇ ਨਾ ਕਿਤੇ ਜਿਹੜੇ ਸਾਡੇ ਦੋਸਤ ਆ ਰਹੇ ਨੇ ਉਹਨਾਂ ਨੂੰ welcome ਹੈ ਔਰ ਆਸ ਹੈ ਕਿ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਪਾਰਟੀ ਦੇ ਵਾਸਤੇ ਕੰਮ ਕਰਨਗੇ ਔਰ ਪਾਰਟੀ 'ਚ ਉਹਨਾਂ ਦਾ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲੇਗਾ। ਔਰ ਆਸ ਹੈ ਕਿ ਆਪਾਂ ਜਿਹੜਾ 19 ਤਰੀਕ ਨੂੰ ਚੋਣਾਂ ਹੋਣੀਆਂ ਨੇ, 23 ਦਾ ਰਿਜ਼ਲਟ ਆਏਗਾ, ਬਹੁਤ ਵੱਡਾ ਰਿਜ਼ਲਟ ਆਏਗਾ।
ਰਿਜ਼ਲਟ ਤਾਂ ਬਿਲਕੁਲ ਬੜਾ ਆਏਗਾ। ਸੰਜੀਵ ਅਰੋੜਾ ਜੀ ਵੀ ਲਗਾਤਾਰ ਵਿਕਾਸ ਦੇ ਉੱਤੇ ਗੱਲ ਕਰ ਰਹੇ, ਲੇਕਿਨ ਦੂਜੇ ਪਾਸੇ ਕਾਂਗਰਸ ਦੀ ਗੱਲ ਕਰੀਏ, ਲੱਗਦਾ ਕਿ ਮਤਭੇਦ ਹੈ ਜਾਂ ਸਭ ਖਤਮ ਹੋ ਗਿਆ? ਕਿਉਂਕਿ ਜਿੱਦਾਂ ਕੜਵਲ ਨੂੰ ਸ਼ਾਮਲ ਕੀਤਾ ਤਾਂ ਬੈਂਸ ਦਾ ਬੜਾ ਬਿਆਨ ਆ ਗਿਆ।
ਦੇਖੋ, ਮੇਰੀ ਗੱਲ ਸੁਣੋ, ਇਹ ਪਾਰਟੀ ਸ਼ੁਰੂ ਤੋਂ ਹੀ ਕਾਂਗਰਸ ਨਹੀਂ, ਮੈਂ ਤਾਂ ਕਹਾਂ ਕਾਂਗਰਸ ਪਾਰਟੀ ਦਾ ਨਾਮ ਚੇਂਜ ਕੇ ਲੜਾਈ ਦੀ ਪਾਰਟੀ ਰੱਖਣਾ ਚਾਹੀਦਾ। ਕਿਤੇ ਵੀ ਤੁਸੀਂ ਸਟੇਜ ਦੇਖ ਲਓ ਇਹਨਾਂ ਦੀ ਲੱਗੀ ਹੋਈ, ਹਰ ਸਟੇਜ ਤੇ ਤੁਹਾਨੂੰ ਲੜਦੇ ਮਿਲਣਗੇ। ਆ ਪਿੱਛੇ ਇਹਨਾਂ ਦੀ ਬਲਾਕ ਪੱਧਰ ਤੇ ਮੀਟਿੰਗਾਂ ਚੱਲ ਰਹੀਆਂ ਸੀ, ਸਟੇਜਾਂ ਤੇ ਲੜੀ ਜਾਂਦੇ ਸੀ। ਇਸ ਕਰਕੇ ਇਹ ਪਾਰਟੀ ਹੁਣ ਉਹ ਪਾਰਟੀ ਨਹੀਂ ਰਹੀ ਕਾਂਗਰਸ ਪਾਰਟੀ। ਇਹ ਹੁਣ ਹਰ ਬੰਦੇ ਦਾ ਮਫਾਦ ਹੈ ਕਿ ਮੈਂ ਅੱਗੇ ਆਵਾਂ। ਹਰ 6 ਗਰੁੱਪ ਨੇ ਸਾਹਮਣੇ ਬੈਠੇ ਹੋਏ, ਕਿਹਨੂੰ ਕਿਹਨੂੰ ਕਰੋਗੇ? ਇਸ ਕਰਕੇ ਲੋਕਾਂ ਨੂੰ ਪਤਾ ਹੈ ਕਿ ਜਿੱਥੇ 6 ਘਰ ਬਣ ਜਾਣ, ਉੱਥੇ ਇੱਕ ਨਹੀਂ ਹੈਗਾ ਤੇ ਬਾਕੀ ਕੀ ਹੋਣਾ ਹੈ?
Bharat Bhushan Ashu ਲਗਾਤਾਰ ਬਿਆਨਬਾਜ਼ੀ 'ਚ ਵੀ ਔਰ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਵੀ ਆਮ ਆਦਮੀ ਪਾਰਟੀ ਨੂੰ ਘੇਰਦੇ ਨਜ਼ਰ ਆ ਰਹੇ ਹੈ, ਲੇਕਿਨ ਤੁਹਾਡੇ ਵੱਲੋਂ ਇੱਕ ਸਲੋਗਨ ਦਿੱਤਾ ਗਿਆ ਹੈ ਕਿ ਅਹੰਕਾਰੀ ਦੇ ਵਿਰੁੱਧ ਜਿਹੜੇ ਹੈਗਾ ਨਰਮ ਸਿਆਸਤ ਰੱਖਣ ਵਾਲੇ ਲੋਕ ਜਿਹੜੇ ਨੇ ਉਹ ਅੱਜ ਪਹੁੰਚੇ ਹੋਏ ਨੇ। ਕਿੱਦਾਂ ਦੇਖਦੇ ਹੋ ਕਿ ਰਾਜਨੀਤੀ ਕਿਸ ਦੌਰ ਦੇ ਉੱਤੇ ਜਾ ਰਹੀ ਹੈ, ਕਿਸ ਤਰ੍ਹਾਂ ਦੀ ਜਿਹੜੀ ਹੈ ਚੋਣ ਇਲੈਕਸ਼ਨ ਲੜੀ ਜਾ ਰਹੀ ਹੈ?
ਦੇਖੋ, ਰਾਜਨੀਤੀ ਦਾ ਮਤਲਬ ਤਾਂ ਇਹ ਹੈ ਕਿ ਆਪਾਂ ਫੇਅਰ ਇਲੈਕਸ਼ਨ ਜਿਹੜਾ ਲੜਨਾ, ਫੇਅਰ ਇਲੈਕਸ਼ਨ ਲੜੀਏ, ਉਹਦੇ ਲੋਕਾਂ ਦੇ ਜਿਹੜੇ ਹਿੱਤ ਨੇ ਉਹਨਾਂ ਨੂੰ ਪਹਿਲ ਦਈਏ, ਕਿਉਂਕਿ ਲੜਾਈ ਤਾਂ 24 ਘੰਟੇ ਚੱਲਦੀ ਰਹਿੰਦੀ ਹਰ ਪੱਖੇ, ਪਰ ਕਿਤੇ ਨਾ ਕਿਤੇ ਜੋ ਲੋਕਾਂ ਨੇ ਸਾਨੂੰ ਵੋਟ ਪਾ ਕੇ ਇੱਕ ਮਾਨ ਪਿਆਰ ਆਸ਼ੀਰਵਾਦ ਦਿੱਤਾ ਹੈ, ਸਾਡਾ ਹੱਕ ਬਣਦਾ ਲੋਕਾਂ ਦੇ ਕੰਮ ਕਰੀਏ। ਬਹਿਸ ਤਾਂ ਹਰ ਬੰਦਾ ਹੀ ਕਰੀ ਜਾਂਦਾ, ਬਹਿਸਾਂ ਦਾ ਕੋਈ ਫਾਇਦਾ ਨਹੀਂ ਹੈ। ਮੈਂ ਤਾਂ ਕਹਾਂਗਾ ਡਿਵੈਲਪਮੈਂਟ ਕਰਾਓ, ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਲੋਕਾਂ ਦੀ ਸੋਚ ਮੁਤਾਬਕ ਚੱਲੋ। ਪਹਿਲੀ ਵਾਰੀ ਹੋਇਆ, 3 ਸਾਲ ਪਹਿਲਾਂ ਲੋਕਾਂ ਨੇ ਬਦਲਾਅ ਕੀਤਾ ਸੀ, ਇੱਕ ਅੱਛੀ ਸੋਚ ਨਾਲ ਕੀਤਾ ਕਿ ਸਾਡੇ ਪਿਛਲੀਆਂ ਰਵਾਇਤੀ ਪਾਰਟੀਆਂ ਕੰਮ ਨਹੀਂ ਕਰਦੀਆਂ, ਵੋਟਾਂ ਲੈ ਕੇ ਚੱਲ ਜਾਂਦੀਆਂ, ਪਰ ਕਿਤੇ ਨਾ ਕਿਤੇ ਅੱਜ ਜਿਹੜਾ ਸੋਚ ਬਣੀ ਹੈ, ਇਹ ਸੋਚ ਇਹ ਬਣੀ ਹੈ ਕਿ ਇੱਕ ਸਿਰਫ ਵਨ ਮੈਨ ਡਿਵੈਲਪਮੈਂਟ, ਸਾਡਾ ਕੋਈ ਕਿਸੇ ਨਾਲ ਵਿਤਕਰਾ ਨਹੀਂ ਔਰ ਸਾਡੀ ਜਿਹੜੀ ਡਿਵੈਲਪਮੈਂਟ ਆ ਜੰਗੀ ਪੱਧਰ ਚੱਲ ਰਹੀ ਹੈ।
ਆਖਰੀ ਸਵਾਲ, ਡਿਵੈਲਪਮੈਂਟ ਦੀ ਤੁਸੀਂ ਗੱਲ ਕੀਤੀ, ਲੱਗਦਾ ਕਿ ਡਿਵੈਲਪਮੈਂਟ ਥੋੜੀ ਜਿਹੀ ਸਮਝ ਹੋਈ ਕਿ ਦੇਖੋ ਬੁੱਢੇ ਨਾਲੇ ਦਾ ਪ੍ਰੋਜੈਕਟ ਹੈਗਾ, ਸ਼ਹਿਰ ਦੀ ਟ੍ਰੈਫਿਕ, ਦੋ ਬੜੇ ਮੁੱਦੇ ਜਿਨ੍ਹਾਂ ਤੇ ਤੁਹਾਡੀ ਪਾਰਟੀ ਵੀ ਟਾਰਗੇਟ ਕਰ ਰਹੀ ਹੈ।
ਮੈਂ ਟਾਰਗੇਟ ਨਹੀਂ ਹੈ ਬੁੱਢੇ ਨਾਲੇ, ਮੇਰੇ ਹਲਕੇ 'ਚ ਆ ਜਾਓ, ਤੁਹਾਨੂੰ ਦਿਖਾ ਦੇਣਾ ਕਿੰਨੀ ਡਿਵੈਲਪਮੈਂਟ ਚੱਲ ਰਹੀ ਹੈ ਬੁੱਢੇ ਨਾਲੇ ਦੇ। ਬੁੱਢੇ ਦੇ ਵੀ ਡਿਵੈਲਪਮੈਂਟ ਚੱਲ ਰਹੀ ਹੈ, ਸਾਰੇ ਡਿਵੈਲਪਮੈਂਟ ਚੱਲ ਰਹੀ ਹੈ। ਡਿਵੈਲਪਮੈਂਟ ਉਹ ਲੁਧਿਆਣੇ ਸ਼ਹਿਰ 'ਚ ਕਸਰ ਨਹੀਂ ਹੈ। ਤੁਸੀਂ ਪਿਛਲੀਆਂ ਨਿਗਾਹ ਮਾਰੋ ਪਿਛਲੇ ਸਾਲਾਂ ਦੇ ਵਿੱਚ ਔਰ ਇਹ 3 ਸਾਲ ਦੇ ਕੰਮ, ਕਿਤੇ ਕੋਈ ਸੜਕ ਟੁੱਟੀ ਦਿਖਾ ਦਿਓ, ਐਨ ਬਿਲਕੁਲ ਸਾਫ ਸਾਰੇ ਡਿਵੈਲਪਮੈਂਟ ਚੱਲ ਰਹੀ ਹੈ।
ਪੱਕੀ ਹੈ?
ਬਿਲਕੁਲ 201%।
ਧੰਨਵਾਦ ਜੀ। ਤਾਂ ਮੇਰੇ ਨਾਲ ਮੌਜੂਦ ਸੀਗੇ ਚੌਧਰੀ ਮਦਨ ਲਾਲ ਬੱਗਾ ਜੀ, ਉਹਨਾਂ ਨੇ ਵੀ ਸਾਫ਼ ਕਰ ਦਿੱਤਾ ਹੈਗਾ ਕਿ ਸੀਟ ਜਿਹੜੀ ਹੈ ਉਹਨਾਂ ਦੀ ਪੱਕੀ ਹੈ। ਲੇਕਿਨ ਇੱਕ ਮੇਰੇ ਨਾਲ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਪੱਪੀ ਜੀ, ਕੁਨਬਾ ਵੀ ਲਗਾਤਾਰ ਵੱਧਦਾ ਜਾ ਰਿਹਾ ਔਰ ਜਿਮਨੀ ਚੋਣ 'ਚ ਜ਼ੋਰ ਵੀ ਪੂਰਾ ਲੱਗਿਆ ਹੋਇਆ। ਕੀ ਲੱਗਦਾ ਹੈ ਕਿ ਜਿਹੜੇ ਉਮੀਦਵਾਰ ਨੇ ਸੰਜੀਵ ਅਰੋੜਾ ਜੀ, ਉਹਨਾਂ ਦੀ ਇਸ ਵਕਤ ਚੋਣ ਕੈਂਪੇਨ ਕਿਸ ਤਰ੍ਹਾਂ ਦੇਖਦੇ ਹੋ ਔਰ ਆਮ ਆਦਮੀ ਪਾਰਟੀ ਸੀਟ ਨੂੰ ਲੜਨ ਲਈ ਕੀ ਰਣਨੀਤੀ ਬਣਾ ਰਹੀ ਹੈ?
ਦੇਖੋ, ਕੰਮ ਦੇ ਆਧਾਰ ਦੇ ਉੱਤੇ ਆਮ ਆਦਮੀ ਪਾਰਟੀ ਨੇ ਜੋ ਪਿਛਲੇ 3.5 ਸਾਲਾਂ 'ਚ ਕੰਮ ਕਰਕੇ ਦਿਖਾਇਆ ਤੇ ਖਾਸ ਕਰਕੇ ਜੇ ਗੱਲ ਕਰੀਏ ਹਲਕਾ ਵੈਸਟ ਦੀ, ਜੋ ਇੱਥੇ ਦੇ ਕੈਂਡੀਡੇਟ ਆਮ ਆਦਮੀ ਪਾਰਟੀ ਨੇ ਉਤਾਰੇ ਆ ਸਾਡੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ, ਉਹਨਾਂ ਨੇ ਇਤਿਹਾਸ ਬਣਾਇਆ ਕੰਮ ਦੇ ਵਿੱਚ। 3 ਸਾਲਾਂ 'ਚ ਪੂਰੇ, ਮੈਂ ਕਹਿੰਦਾ ਆਪਣੇ ਸ਼ਹਿਰ 'ਚ ਤਾਂ ਕੀਤਾ ਹੀ ਕੀਤਾ, ਪੂਰੇ ਪੰਜਾਬ 'ਚ ਕੰਮ ਕਰਕੇ ਦਿਖਾਇਆ ਔਰ ਐਸਾ ਕੰਮ ਕੀਤਾ ਜਿਹੜਾ ਅੱਜ ਤੱਕ ਕਿਸੇ ਨਾ ਐਮਪੀ ਨੇ ਕੀਤਾ, ਰਾਜ ਸਭਾ ਦੀ ਤਾਂ ਗੱਲ ਹੀ ਬੜੀ ਦੂਰ ਦੀ ਆ, ਐਸਾ ਕੰਮ ਕਰਕੇ ਦਿਖਾਇਆ।
ਕੰਮ ਦੀ ਗੱਲ ਕੀਤੀ ਹੈਗੀ ਹੈ, ਸ਼ਹਿਰ ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜਾਂ ਦੀ ਗੱਲ ਹੈਗੀ ਹੈ, ਲੇਕਿਨ ਹਲਕਾ ਵੈਸਟ ਦੇ ਵਿੱਚ ਬੁੱਢੇ ਦਰਿਆ ਉਹਦੀ ਗੰਦਗੀ ਨੂੰ ਔਰ ਸਫਾਈ ਨੂੰ ਲੈ ਕੇ ਔਰ ਖਾਸ ਕਰਕੇ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਜਿਹੜੇ ਉਪਾਅ ਕੀਤੇ ਜਾ ਰਹੇ ਹੈ, ਲੱਗਦਾ ਕਿ ਸਿਰੇ ਚੜ੍ਹ ਪਾਣਗੇ ਥੋੜੇ ਜਿਹੇ ਸਮੇਂ 'ਚ?
ਦੇਖੋ, ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਨਾ ਤਾਂ ਇਹਨਾਂ ਗੱਲਾਂ ਵੱਲ ਧਿਆਨ ਮਾਰਿਆ। 650 ਕਰੋੜ ਰੁਪਈਆ ਇੱਥੇ ਨਾਲੇ ਦੇ ਆੜ ਦੇ ਵਿੱਚ ਇਹਨਾਂ ਅਫਸਰਾਂ ਦੇ, ਇਹਨਾਂ ਲੋਕਾਂ ਦੇ ਢਿੱਡਾਂ 'ਚ ਗਿਆ ਵਾ। ਅੱਜ ਨਾਲਾ ਉੱਥੇ ਦਾ ਉੱਥੇ ਖੜਾ ਵਾ, ਪਰ ਹੁਣ ਆਮ ਆਦਮੀ ਪਾਰਟੀ ਲੱਗੀ ਆ ਪਿਛਲੇ 3 ਸਾਲਾਂ ਦਿੱਤਾ। ਇਹ ਲੋਕਤੰਤਰ ਆ, ਉਹਦੇ ਵਿੱਚ ਰਹਿ ਕੇ ਆਪਾਂ ਇਲੈਕਸ਼ਨ ਲੜਨੇ ਆ, ਨਾ ਕਿ ਜ਼ੋਰ ਅਜ਼ਮਾਇਸ਼ੀ ਨਾਲ।
ਬੀਜੇਪੀ ਦਾ ਜਿਹੜਾ ਹੈਗਾ ਅੱਜ ਕਈ ਲੋਕ ਸ਼ਾਮਲ ਹੋਏ ਆ, ਇਹਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਬੀਜੇਪੀ ਹੋਵੇ, ਕਾਂਗਰਸ ਹੋਵੇ, ਉਹਨਾਂ ਨੇ ਦੇਖ ਲਿਆ ਵੀ ਇੱਕ ਆਮ ਆਦਮੀ ਪਾਰਟੀ ਐਸੀ ਪਾਰਟੀ ਆ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਤੇ ਭਾਜਪਾ ਨਹੀਂ ਕਰ ਸਕੀ, ਉਹ ਆਮ ਆਦਮੀ ਪਾਰਟੀ ਨੇ ਕਰਕੇ ਦਿਖਾਇਆ।
ਬਹੁਤ ਬਹੁਤ ਧੰਨਵਾਦ ਜੀ। ਤਾਂ ਮੇਰੇ ਨਾਲ ਮੌਜੂਦ ਸੀਗੇ ਅਸ਼ੋਕ ਪ੍ਰਾਸ਼ਰ ਪੱਪੀ ਜੀ, ਜਿਨ੍ਹਾਂ ਨੇ ਦਾਅਵਾ ਕੀਤਾ ਹੈਗਾ ਕਿ ਇਸ ਵਾਰ ਦੀ ਜਿਮਨੀ ਚੋਣ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਹੀ ਜਿੱਤੇਗੀ, ਕਿਉਂਕਿ ਵਿਕਾਸ ਦੇ ਕੰਮਾਂ ਦੇ ਉੱਤੇ ਜਿਹੜੀ ਹੈ ਇਹਨਾਂ ਵੱਲੋਂ ਵੋਟ ਮੰਗੀ ਜਾ ਰਹੀ ਹੈ। ਇੱਕ ਵਾਰ ਤੁਹਾਨੂੰ ਮੈਂ ਫਿਰ ਤਸਵੀਰਾਂ ਦਿਖਾ ਦਵਾਂ, ਇੱਥੇ ਵਿਧਾਇਕ ਮੌਜੂਦ ਨੇ, ਪਾਰਟੀ ਵਰਕਰ ਮੌਜੂਦ ਨੇ ਔਰ ਨਾਲ ਹੀ ਬਹੁਤ ਬੜਾ ਕੁਨਬਾ ਆਮ ਆਦਮੀ ਪਾਰਟੀ ਦਾ ਇੱਥੇ ਇਕੱਠਾ ਹੋਇਆ ਹੈ, ਲਗਾਤਾਰ ਵੱਧਦਾ ਜਾ ਰਿਹਾ ਔਰ ਆਪਣੀ ਜਿੱਤ ਨੂੰ ਯਕੀਨੀ ਬਣਾਇਆ ਜਾ ਰਿਹਾ। Ludhiana ਤੋਂ ਕੈਮਰਾ ਪਰਸਨ ਪਵਨ ਦੇ ਨਾਲ ਕਮਲ ਕਪੂਰ, ਇੰਡੀਆ ਨਿਊਜ਼।